ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਜ਼ਿਲ੍ਹੇ ਦੇ ਪ੍ਰਧਾਨ ਅਤੇ ਆਲ ਜਿੰਨੇ ਵੀ ਹਿੰਦੂ ਸੰਗਠਨ ਇਕੱਠੇ ਹੋ ਕੇ ਜਿਹੜੇ ਦਲਿਤਾਂ ਦੇ ਉੱਪਰ, ਸੌਰੀ, ਹਿੰਦੂਆਂ ਦੇ ਉੱਤੇ ਕਤਲ ਹੋ ਰਹੇ ਆ, ਹਿੰਦੂਆਂ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਇਹ ਜਿਹੜੀ ਵਕਤ ਦੀ ਸਰਕਾਰ ਹੈ, ਇਹ ਬਿਲਕੁਲ ਨਾਕਾਮ ਹੈ, ਫੇਲ ਹੈ। ਅਸੀਂ ਸਾਰੇ ਇੱਕ ਮੰਗ ਰੱਖ ਰਹੇ ਹਾਂ, ਇਹ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਉੱਤੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਹਿੰਦੂਆਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਬੀਤੇ ਦਿਨਾਂ ਦਾ ਕਿ ਤਾਂ ਡੇਲੀ ਦਾ ਕੰਮ ਹੈ, ਚਾਹੇ ਤੁਸੀਂ ਅਬੋਹਰ ਲੈ ਲਓ, ਫਿਰੋਜ਼ਪੁਰ ਲੈ ਲਓ, ਅੰਮ੍ਰਿਤਸਰ ਲੈ ਲਓ, ਹੁਣ ਨੰਗਲ ਡੈਮ ਆ ਲੇਟੈਸਟ ਹੁਣੀ ਹੋਇਆ, ਪਰਸੋਂ ਦੁਕਾਨ ਦੇ ਉੱਤੇ ਦਿਨ ਦਿਹਾੜੇ ਮਾਰ ਦਿੱਤਾ ਗਿਆ। ਸੋ ਇਸ ਕਰਕੇ ਜਿਹੜੇ ਬੰਦੇ ਮਰ ਰਹੇ ਆ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ। ਪਹਿਲਾਂ 1980 ਦੇ ਵਿੱਚ ਤਾਂ ਕੋਈ ਹਾਲਾਤ ਕੁਛ ਤੇ, ਪਰ ਅੱਜ ਉਸ ਤੋਂ ਹੀ ਬੱਤਰ ਹੋਏ ਪਏ ਆ। ਸੋ ਅੱਜ ਜਿਹੜੇ ਹਿੰਦੂ ਪ੍ਰੀਸ਼ਦ ਵਾਲੇ ਸਾਰੇ ਹੀ ਹਿੰਦੂ ਸੰਗਠਨ ਇਕੱਠੇ ਹੋਏ ਆ, ਸਾਡੀ ਸਾਰਿਆਂ ਦੀ ਇਹੀ ਮੰਗ ਹੈ ਵੀ ਜਿਹੜੀ ਪੰਜਾਬ ਸਰਕਾਰ ਹੈ, ਇਹਨੂੰ ਬਰਖਾਸਤ ਕੀਤਾ ਜਾਵੇ, ਹਿੰਦੂਆਂ ਦੀ ਰਾਖੀ ਕੀਤੀ ਜਾਵੇ।
ਵਿਸ਼ਵ ਹਿੰਦੂ ਪਰਿਸ਼ਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਸਾਰੇ ਹਿੰਦੂ ਸੰਗਠਨ ਅਸੀਂ ਇਕੱਠੇ ਹੋ ਕੇ ਅੱਜ ਡੀਸੀ ਮੈਡਮ ਨੂੰ ਮੈਮੋਰੰਡਮ ਦੇਣ ਆਏ ਹਾਂ ਕਿ ਨੰਗਲ ਦੇ ਵਿੱਚ ਸਾਡੇ ਵਿਕਾਸ ਪ੍ਰਭਾਕਰ ਭਰਾ ਨੂੰ ਦੁਕਾਨ ਤੇ ਬੈਠੇ ਨੂੰ ਉਹਦਾ ਕਤਲ ਕੀਤਾ ਗਿਆ, ਸਰੇਆਮ ਕਤਲ ਕੀਤਾ ਗਿਆ ਔਰ ਉਹਦਾ ਕੋਈ ਕਸੂਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਵਿਸ਼ਵ ਹਿੰਦੂ ਪਰਿਸ਼ਦ ਦੇ ਕੋਈ ਵੀ ਕਾਰਜਕਰਤਾ ਸਾਡਾ ਪੋਲੀਟੀਕਲੀ ਨਹੀਂ ਚੱਲਦਾ, ਨਾ ਕਿਸੇ ਦੇ ਅਸੀਂ ਖਿਲਾਫ ਚੱਲਦੇ ਹਾਂ, ਲੇਕਿਨ ਫਿਰ ਵੀ ਇਹ ਸਰਕਾਰ ਜਿਹੜੀ ਆ ਹਿੰਦੂਆਂ ਤੇ ਬਹੁਤ ਜ਼ਿਆਦਾ ਧਿਆਨ ਨਹੀਂ ਦੇ ਰਹੀ। ਔਰ ਇਹ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਪੰਨੂ ਨੇ ਸਰੇਆਮ ਕਿਹਾ ਕਿ ਅਸੀਂ ਇਹ ਸਰਕਾਰ ਨੂੰ 133 ਕਰੋੜ ਮਿਲੀਅਨ ਡਾਲਰ ਦਿੱਤੇ ਨੇ ਖਾਲਿਸਤਾਨੀਆਂ ਵੱਲੋਂ। ਉਹ ਕਿਸ ਕੰਮ ਆਊਗੇ? ਉਹ ਇਹੀ ਕੰਮ ਆਣੇ ਨੇ। ਅਸੀਂ ਡਿਮਾਂਡ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ, ਵਿਕਾਸ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਿੱਤਾ ਜਾਵੇ, ਨਾਲੇ ਉਹਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਜਿਸ ਤਰ੍ਹਾਂ ਕਿ ਬਾਕੀ ਸਮੁਦਾਇਆਂ ਨੂੰ ਦਿੱਤੀ ਜਾਂਦੀ ਹੈ।
ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਜ਼ਿਲ੍ਹੇ ਦੇ ਪ੍ਰਧਾਨ ਅਤੇ ਆਲ ਜਿੰਨੇ ਵੀ ਹਿੰਦੂ ਸੰਗਠਨ ਇਕੱਠੇ ਹੋ ਕੇ ਜਿਹੜੇ ਦਲਿਤਾਂ ਦੇ ਉੱਪਰ, ਸੌਰੀ, ਹਿੰਦੂਆਂ ਦੇ ਉੱਤੇ ਕਤਲ ਹੋ ਰਹੇ ਆ, ਹਿੰਦੂਆਂ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਇਹ ਜਿਹੜੀ ਵਕਤ ਦੀ ਸਰਕਾਰ ਹੈ, ਇਹ ਬਿਲਕੁਲ ਨਾਕਾਮ ਹੈ, ਫੇਲ ਹੈ। ਅਸੀਂ ਸਾਰੇ ਇੱਕ ਮੰਗ ਰੱਖ ਰਹੇ ਹਾਂ, ਇਹ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਉੱਤੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਹਿੰਦੂਆਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਬੀਤੇ ਦਿਨਾਂ ਦਾ ਕਿ ਤਾਂ ਡੇਲੀ ਦਾ ਕੰਮ ਹੈ, ਚਾਹੇ ਤੁਸੀਂ ਅਬੋਹਰ ਲੈ ਲਓ, ਫਿਰੋਜ਼ਪੁਰ ਲੈ ਲਓ, ਅੰਮ੍ਰਿਤਸਰ ਲੈ ਲਓ, ਹੁਣ ਨੰਗਲ ਡੈਮ ਆ ਲੇਟੈਸਟ ਹੁਣੀ ਹੋਇਆ, ਪਰਸੋਂ ਦੁਕਾਨ ਦੇ ਉੱਤੇ ਦਿਨ ਦਿਹਾੜੇ ਮਾਰ ਦਿੱਤਾ ਗਿਆ।
ਸੋ ਇਸ ਕਰਕੇ ਜਿਹੜੇ ਬੰਦੇ ਮਰ ਰਹੇ ਆ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ। ਪਹਿਲਾਂ 1980 ਦੇ ਵਿੱਚ ਤਾਂ ਕੋਈ ਹਾਲਾਤ ਕੁਛ ਤੇ, ਪਰ ਅੱਜ ਉਸ ਤੋਂ ਹੀ ਬੱਤਰ ਹੋਏ ਹੋਏ ਆ। ਸੋ ਅੱਜ ਜਿਹੜੇ ਹਿੰਦੂ ਪ੍ਰੀਸ਼ਦ ਵਾਲੇ ਸਾਰੇ ਹੀ ਹਿੰਦੂ ਸੰਗਠਨ ਇਕੱਠੇ ਹੋਏ ਆ, ਸਾਡੀ ਸਾਰਿਆਂ ਦੀ ਇਹੀ ਮੰਗ ਹੈ ਵੀ ਜਿਹੜੀ ਪੰਜਾਬ ਸਰਕਾਰ ਹੈ, ਇਹਨੂੰ ਬਰਖਾਸਤ ਕੀਤਾ ਜਾਵੇ, ਹਿੰਦੂਆਂ ਦੀ ਰਾਖੀ ਕੀਤੀ ਜਾਵੇ।
ਵਿਸ਼ਵ ਹਿੰਦੂ ਪ੍ਰੀਸ਼ਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਸਾਰੇ ਹਿੰਦੂ ਸੰਗਠਨ ਅਸੀਂ ਇਕੱਠੇ ਹੋ ਕੇ ਅੱਜ ਡੀਸੀ ਮੈਡਮ ਨੂੰ ਮੈਮੋਰੰਡਮ ਦੇਣ ਆਏ ਹਾਂ ਕਿ ਨੰਗਲ ਦੇ ਵਿੱਚ ਸਾਡੇ ਵਿਕਾਸ ਪ੍ਰਭਾਕਰ ਭਰਾ ਨੂੰ ਦੁਕਾਨ ਤੇ ਬੈਠੇ ਨੂੰ ਉਹਦਾ ਕਤਲ ਕੀਤਾ ਗਿਆ, ਸਰੇਆਮ ਕਤਲ ਕੀਤਾ ਗਿਆ ਔਰ ਉਹਦਾ ਕੋਈ ਕਸੂਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਕੋਈ ਵੀ ਕਾਰਜਕਰਤਾ ਸਾਡਾ ਪੋਲੀਟੀਕਲੀ ਨਹੀਂ ਚੱਲਦਾ, ਨਾ ਕਿਸੇ ਦੇ ਅਸੀਂ ਖਿਲਾਫ ਚੱਲਦੇ ਹਾਂ, ਲੇਕਿਨ ਫਿਰ ਵੀ ਇਹ ਸਰਕਾਰ ਜਿਹੜੀ ਆ ਹਿੰਦੂਆਂ ਤੇ ਬਹੁਤ ਜ਼ਿਆਦਾ ਧਿਆਨ ਨਹੀਂ ਦੇ ਰਹੀ। ਔਰ ਇਹ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਪੰਨੂ ਨੇ ਸਰੇਆਮ ਕਿਹਾ ਕਿ ਅਸੀਂ ਇਹ ਸਰਕਾਰ ਨੂੰ 133 ਕਰੋੜ ਮਿਲੀਅਨ ਡਾਲਰ ਦਿੱਤੇ ਨੇ ਖਾਲਿਸਤਾਨੀਆਂ ਵੱਲੋਂ, ਉਹ ਕਿਸ ਕੰਮ ਆਊਗੇ? ਉਹ ਇਹੀ ਕੰਮ ਆਣੇ ਨੇ। ਅਸੀਂ ਡਿਮਾਂਡ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ, ਵਿਕਾਸ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਿੱਤਾ ਜਾਵੇ, ਨਾਲੇ ਉਹਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਜਿਸ ਤਰ੍ਹਾਂ ਕਿ ਬਾਕੀ ਸਮੁਦਾਇਆਂ ਨੂੰ ਦਿੱਤੀ ਜਾਂਦੀ ਹੈ।